ਵੀਕਐਂਡ ਦੇ ਦੌਰਾਨ ਮਿਨੀਸੋਟਾ ਦੇ ਵਿੱਚ ਇੱਕ ਲਾ ਮੇਕਰ ਤੇ ਉਹਦੇ ਹਸਬੈਂਡ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਸੋ ਉਹਦੇ ਸਬੰਧ ਦੇ ਵਿੱਚ ਅ, ਵੈਂਸ ਲੂਥਰ ਅ, ਜੋ ਬੰਦਾ ਆ ਸਸਪੈਕਟ ਸੀ, ਉਸ ਨੂੰ ਅਰੈਸਟ ਕਰ ਲਿਆ ਗਿਆ ਹੈਗਾ। ਅ, Melissa Hortman ਅ, ਜੋ ਟੌਪ ਦੀ ਡੈਮੋਕ੍ਰੇਟ ਉੱਥੇ ਦੀ ਲੋਕਲ ਕਾਂਗਰਸ ਵੂਮਨ ਸੀਗੀ ਮਿਨੀਸੋਟਾ ਹਾਊਸ ਦੀ, ਤੇ ਉਹਦਾ ਜਿਹੜਾ ਘਰ ਵਾਲਾ ਸੀ ਮਾਰਕ, ਉਸ ਨੂੰ ਸ਼ਨੀਚਰਵਾਰ ਨੂੰ ਅ, ਉਹਦੇ ਅ, ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਅ, ਗਵਰਨਰ ਟਿਮ ਵਾਲਜ਼ ਉਹਨਾਂ ਨੇ ਇਹ ਕਿਹਾ ਸੀ ਵੀ ਇਹ ਪੋਲੀਟੀਕਲੀ ਮੋਟੀਵੇਟਡ ਅਸੈਸੀਨੇਸ਼ਨ ਹੈਗੀ ਆ। ਜਿਹੜੇ ਬੰਦੇ ਨੇ ਕਤਲ ਕੀਤਾ ਵੈਂਸ ਵੋਲਟਰ, ਸਤਵੰਜਾ ਸਾਲਾਂ ਦਾ, ਅ, ਉਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ। ਉਸ ਨੇ ਇਸ ਤੋਂ ਬਾਅਦ ਇੱਕ ਹੋਰ ਅ, ਵੀ ਅ, ਜਿਹੜਾ ਇਲੈਕਟਡ ਆਫੀਸ਼ੀਅਲ ਆ, ਉਹਨੂੰ ਜਿਹੜਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਜਦੋਂ ਉਸ ਨੂੰ ਅਰੈਸਟ ਕੀਤਾ ਗਿਆ, ਸੱਤਰ ਦੇ ਕਰੀਬ ਲ- ਉਹਨਾਂ ਜੋ ਪੋਲੀਟੀਸ਼ੀਅਨ ਸੀ ਉਹਨਾਂ ਦੀ ਜਿਹੜੀ ਲਿਸਟ ਬਣਾਈ ਹੋਈ ਸੀ ਜਿਨ੍ਹਾਂ ਦਾ ਕਤਲ ਕਰਨਾ ਸੀ।
ਜੀ, ਸੋ ਵੈਂਸ ਬੋਲਟਰ ਮਿਨੇਸੋਟਾ ਦੇ ਜਿਹੜੇ ਦੋ ਲਾ ਮੇਕਰਸ ਨੂੰ ਜਿਹੜਾ ਉਸਨੇ ਸ਼ਾਟ ਕੀਤਾ, ਨਾਲ ਉਹਨਾਂ ਦੇ ਸਪਾਊਸਸ ਨੂੰ ਜਿਹੜਾ ਉਹ ਸ਼ਾਟ ਕੀਤਾ। ਪੋਲੀਟੀਕਲੀ ਮੋਟੀਵੇਟਿਡ, ਜਿੱਦਾਂ ਹਰਜੋਤ ਸਿੰਘ ਨੇ ਦੱਸਿਆ, ਡੈਮੋਕ੍ਰੇਟ ਪਾਰਟੀ ਦੇ ਬੰਦਿਆਂ ਨੂੰ ਇਸ ਦੇ ਦੁਆਰਾ ਅ, ਇਸ ਨੇ ਅ, ਜਿਹੜਾ ਆ ਲਾ ਮੇਕਰਸ ਨੂੰ ਜਿਹੜਾ ਇਸਨੇ ਕੀਤਾ ਆ। ਸੋ ਅ, ਮਾਗਾ ਵਾਲੇ ਤਾਂ ਇਸ ਨੂੰ ਕਹਿ ਰਹੇ ਆ ਵੀ ਨਹੀਂ, ਇਹ ਸਾਡੀ ਅ, ਪਾਰਟੀ ਨੂੰ ਜਾਂ ਰਿਪਬਲਿਕਨ ਪਾਰਟੀ ਵਾਲਾ ਵੀ ਇਹ ਸਾਨੂੰ ਰਿਪਰੈਜ਼ੈਂਟ ਨਹੀਂ ਕਰਦਾ, ਇਹ ਟੋਟਲੀ ਜਿਹੜੀ ਇਹ ਗਲਤ ਗੱਲ ਆ। ਸ਼ੈਰਿਫ ਆਫਿਸ ਨੇ ਜਿਹੜਾ ਉਹ ਲਿਖਿਆ ਫੇਸ ਆਫ ਈਵਲ, ਕਹਿੰਦੇ ਵੀ ਅ, ਬਹੁਤ ਹੀ ਅ, ਮਿਹਨਤ ਤੋਂ ਬਾਅਦ ਦੇ ਵਿੱਚ, ਰਿਲੈਂਟਲੈਸ ਤੇ ਡਿਟਰਮਿਨਡ ਪੁਲਿਸ ਵਰਕ ਤੋਂ ਬਾਅਦ ਦੇ ਵਿੱਚ ਜਿਹੜਾ ਕਿਲਰ ਆ ਉਸ ਨੂੰ ਕਸਟਡੀ ਦੇ ਵਿੱਚ ਲੈ ਲਿਆ ਗਿਆ ਆ। ਕਹਿੰਦੇ ਵੀ ਮਲਟੀਪਲ ਏਜੰਸੀਜ਼ ਦੀ ਜਿਹੜੀ ਡੈਡੀਕੇਸ਼ਨ ਤੋਂ ਬਾਅਦ ਦੇ ਵਿੱਚ ਇਸ ਬੰਦੇ ਨੂੰ ਅ, ਗ੍ਰਿਫਤਾਰ ਕਰਨ ਦੇ ਵਿੱਚ ਅ, ਜਿਹੜੀ ਉਹ ਮਦਦ ਮਿਲੀ ਆ। Justice is one step closer. ਕਹਿੰਦੇ ਵੀ ਅ, ਬੀਤੇ ਸ਼ਨੀਚਰਵਾਰ ਤੋਂ ਹੀ ਜਿਹੜੀ ਇਸ ਦੀ ਭਾਲ ਆ ਉਹ ਅ, ਚੱਲ ਰਹੀ ਸੀ। ਜਿੱਦਾਂ ਹਰਜੋਤ ਜੀ ਨੇ ਦੱਸਿਆ ਵੀ ਮਿਨੇਸੋਟਾ ਦੀ ਰਿਪਰੈਜ਼ੈਂਟੇਟਿਵ ਮਲੀਸਾ ਹਾਰਟਮੈਨ ਤੇ ਉਸਦੇ ਘਰ ਵਾਲੇ ਮਾਰਕ ਨੂੰ ਮਾਰਨ ਤੋਂ ਬਾਅਦ ਦੇ ਵਿੱਚ ਇਹ ਇਹ ਭੱਜ ਗਿਆ ਸੀਗਾ। ਛੱਤੀ ਘੰਟੇ ਇਸ ਦੇ ਇਸ ਨੂੰ ਲੱਭਣ ਦੇ ਲਈ ਮੈਨ ਹੰਟ ਜਿਹੜੀ ਆ ਉਹ ਚੱਲਦੀ ਰਹੀ। ਅਥਾਰਟੀਜ਼ ਦੇ ਦੁਆਰਾ ਬਹੁਤ ਸਾਰੇ ਥਾਵਾਂ ਦੇ ਉੱਤੇ ਸ਼ੈਲਟਰ ਇਨ ਪਲੇਸ ਵੀ ਜਿਹੜਾ ਆ ਉਹ ਐਲਾਨਿਆ ਗਿਆ ਸੀਗਾ। ਬਰੁਕਲਿਨ ਪਾਰਕ ਦੇ ਪੁਲਿਸ ਚੀਫ ਮਾਰਕ ਬਰਲੀ ਉਹਨਾਂ ਨੇ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਵੀ ਸੂਬੇ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੈਨ ਹੰਟ ਆ ਉਹ ਕੀਤੀ ਗਈ ਹੈਗੀ ਆ। ਅ, ਬੋਲਟਰ ਕਹਿੰਦੇ ਵੀ ਉਸਨੇ ਯੂਨੀਫਾਰਮ, ਪੁਲਿਸ ਵਾਲਿਆਂ ਦੀ ਯੂਨੀਫਾਰਮ ਪਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਦਾਖਲ ਹੋਣ ਦੀ ਦੇ ਵਿੱਚ ਕਾਮਯਾਬ ਅ, ਰਿਹਾ ਤੇ ਜਿਸ ਤੋਂ ਬਾਅਦ ਦੇ ਵਿੱਚ ਅ, ਉਸ ਨੇ ਇਹਨਾਂ ਲਾ ਮੇਕਰਸ ਤੇ ਉਸ ਦੇ ਜਿਹੜੇ ਘਰ ਵਾਲੇ ਦੇ ਉੱਤੇ ਅ, ਜਿਹੜੀ ਆ ਇਹ ਕਾਤਲਾਨਾ ਹਮਲਾ ਜਿਹੜਾ ਉਹ ਕਰ ਦਿੱਤਾ ਸੀਗਾ। ਸੋ ਟਿਮ ਵਾਲਟਸ ਉਹਨਾਂ ਨੇ ਕੱਲ ਜਿਹੜੀ ਰਾਤ ਨੂੰ ਨਿਊਜ਼ ਕਾਨਫਰੰਸ ਕਰਦੇ ਹੋਏ ਕਿਹਾ ਵੀ ਸਟੇਟ ਇਹ ਅ, ਪੱਕਿਆਂ ਕਰੇਗੀ ਵੀ ਫੇਅਰ ਤੇ ਜਸਟਿਸ ਜਿਹੜਾ ਆ ਉਹ ਪ੍ਰਵੇਲ ਕਰ ਸਕੇ। ਸੋ ਮਿਨੇਸੋਟਾ ਦੇ ਐਫਰਟ ਜਿਹੜੇ ਕਹਿੰਦੇ ਵੀ ਅਸੀਂ ਹਰ ਇੱਕ ਸੂਬੇ ਦਾ ਜਿਹੜਾ ਐਫਰਟ ਆ ਉਹ ਲਾ ਦੇਵਾਂਗੇ ਇਸ ਬੰਦੇ ਨੂੰ ਇਨਸਾਫ ਦੇ ਤਰਾਜੂ ਦੇ ਵਿੱਚ ਬੇਸਿਕਲੀ ਤੋਲਣ ਦੇ ਲਈ। ਸੋ ਜਿਹੜੇ ਪਿਛਲੇ ਦੋ ਦਿਨ ਸੀਗੇ, ਕਾਫੀ ਕੰਪਲੈਕਸ ਤੇ ਡੇਂਜਰਸ ਜਿਹੜੀ ਮੈਨ ਹੰਟ ਆ ਉਹ ਰਹੀ। ਮਲੀਸਾ ਤੇ ਮਾਰਕ ਹੌਟਮੈਨ, ਉਹਨਾਂ ਦੇ ਪਰਿਵਾਰਾਂ ਦੇ ਦੁਆਰਾ ਜਿਹੜਾ ਹੁਣ ਜਸਟਿਸ ਦੀ ਜਿਹੜੀ ਮੰਗ ਆਬਵੀਅਸਲੀ ਉਹ ਚੱਲ ਰਹੀ ਆ। ਤੇ ਇਹ ਮਾਮਲਾ ਵੀ ਹਰਜੋਤ ਸਿੰਘ ਜੀ ਉਦੋਂ ਹੋਇਆ ਜਦੋਂ ਫਾਦਰਸ ਡੇ ਜਿਹੜਾ ਉਹ ਬੀਤੀ ਕੱਲ ਜਿਹੜਾ ਆ ਉਹ ਸਾਰੇ ਪਾਸੇ ਜਿਹੜਾ ਉਹ ਮਨਾਇਆ ਗਿਆ ਹੈਗਾ। ਯੂਐਸ ਦੀ ਜਿਹੜੀ ਸੈਨੇਟਰ ਐਮੀ ਕੋਲਬਚਰ ਆ, ਉਹਨਾਂ ਨੇ ਰਿਟਨ ਸਟੇਟਮੈਂਟ ਜਾਰੀ ਕਰਦੇ ਹੋਏ ਲਾ ਇਨਫੋਰਸਮੈਂਟ ਦਾ ਜਿਹੜਾ ਉਹ ਧੰਨਵਾਦ ਕੀਤਾ ਵੀ ਜਿਹੜਾ ਬੋਲਟਰ ਆ ਉਸ ਨੂੰ ਫੜਨ ਦੇ ਵਿੱਚ, ਲੋਕੇਟ ਤੇ ਅਰੈਸਟ ਕਰਨ ਦੇ ਵਿੱਚ ਬੜਾ ਇੱਕ ਹੀਰੋਇਕ ਐਫਰਟ ਉਹਨਾਂ ਦੁਆਰਾ ਕੀਤਾ ਗਿਆ ਆ। ਅਧਿਕਾਰੀਆਂ ਨੇ ਦੱਸਿਆ ਵੀ ਬਰੁਕਲਿਨ ਪਾਰਕ ਪੁਲਿਸ ਹੋਟਮੈਨ ਦੇ ਘਰੇ ਤਕਰੀਬਨ ਸਵੇਰੇ ਸਾਢੇ ਤਿੰਨ ਵਜੇ ਸ਼ਨੀਚਰਵਾਰ ਨੂੰ ਪਹੁੰਚੀ ਤੇ ਜਦ ਉਹਦੇ ਬਾਹਰ ਦੇਖਿਆ ਤਾਂ ਗੱਡੀ ਜਿਹੜੀ ਆ ਐਸਯੂਵੀ, ਪੁਲਿਸ ਦੀ ਐਸਯੂਵੀ ਵਰਗੀ ਗੱਡੀ ਜਿਹੜੀ ਆ ਉਹ ਉੱਥੇ ਖੜੀ ਸੀਗੀ, ਜਿਸ ਦੀਆਂ ਐਮਰਜੈਂਸੀ ਲਾਈਟਸ ਔਨ ਸੀਗੀਆਂ। ਬੋਲਟਰ ਉਦੋਂ ਤੱਕ ਇਹ ਕਤਲ ਨੂੰ ਅੰਜਾਮ ਦੇ ਕੇ ਜਿਹੜਾ ਉਹ ਭੱਜ ਚੁੱਕਾ ਸੀ। ਸੋ ਪੋਲੀਟੀਕਲ ਅਸੈਸੀਨੇਸ਼ਨ ਤੋਂ ਬਾਅਦ ਦੇ ਵਿੱਚ ਉੱਥੋਂ ਦੇ ਜਿਹੜੇ ਗਵਰਨਰ ਵਾਲਟਸ ਆ, ਉਹਨਾਂ ਨੇ ਜਿਹੜੇ ਝੰਡੇ ਆ ਉਹਨਾਂ ਨੂੰ ਹਾਫ ਸਟਾਫ ਦੇ ਉੱਤੇ ਕਰ ਦਿੱਤਾ, ਜਿਹੜੀ ਕਤਲ ਹੋਈ ਬੀਬੀ ਆ ਲਾਅ ਮੇਕਰ ਤੇ ਉਸ ਦੇ ਘਰ ਵਾਲੇ ਦੀ ਜਿਹੜੇ ਕਹਿ ਸਕਦੇ ਆ ਆਨਰ ਦੇ ਵਿੱਚ।
ਜੀ, ਅਗਲੀ।